84 ਸਿੱਖ ਦੰਗਾ ਪੀੜਤਾਂ ਲਈ ਇਨਸਾਫ ਦੀ ਮੰਗ ਨੂੰ ਲੈ ਕੇ Vikram Singh Dhanaula ਵੱਲੋਂ ਜੰਤਰ ਮੰਤਰ ਤੇ ਜਾਰੀ ਭੁੱਖ ਹੜਤਾਲ ਹੁਣ 55ਵੇਂ ਦਿਨ ਵਿੱਚ ਪਹੁੰਚ ਗਈ ਹੈ। ਹੁਣ ਵਿਕਰਮ ਸਿੰਘ ਨੇ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਉਸ ਦਾ ਸਹਿਯੋਗ ਦੇਣ ਅਤੇ ਇਸ ਲਈ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ ਹੈ।
ਅੱਜ ਵੀ ਜੰਤਰ ਮੰਤਰ ਤੇ ਡਟਿਆ ਹੋਇਆ ਆਪਣੇ ਮੈਦਾਨ ਤੇ 84 ਦੇ ਲਈ ਇਨਸਾਫ ਲੈਣਾ ਹੈ, ਜਿੱਥੇ ਮੈਂ ਦੇਖਿਆ ਹੁਣ ਤੱਕ ਇਸ ਸੰਘਰਸ਼ ਦੇ ਵਿੱਚ ਇਨਸਾਫ ਮਿਲਣ ਦਾ ਮੁੱਖ ਕਾਰਨ ਬਾਦਲ ਦਲ ਤੇ ਉਹਦਾ ਲੋਟੂ ਟੋਲਾ ਆ, ਜਿਹਦੇ ਕਰਕੇ ਹੁਣ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਇਹ ਸਿਰਫ ਵੋਟਾਂ ਦੇ ਵਿੱਚ ਆਪਣੀ ਰਾਜਨੀਤੀ ਕਰਨ ਲਈ ਇਸ ਮੁੱਦੇ ਨੂੰ ਉਠਾਉਂਦੇ ਨੇ, ਹੋਰ ਕੁਛ ਨਹੀਂ ਕਰਦੇ। ਇਹਨਾਂ ਕੋਲ ਤਾਂ ਸਾਨੂੰ ਕੋਈ ਉਮੀਦ ਨਹੀਂ ਹੈਗੀ, ਕਿਉਂਕਿ 30 ਸਾਲ ਤੱਕ ਇਹਨਾਂ ਨੇ ਸਾਡਾ ਮਜ਼ਾਕ ਉਡਾਇਆ ਹੈ। ਹੁਣ ਜੇ ਅਸੀਂ ਇਹਨਾਂ ਦੇ ਹੱਥਾਂ 'ਚ ਰਹੇ ਤਾਂ ਇਹਨਾਂ ਨੇ ਅੱਗੇ ਵੀ ਜਾ ਕੇ ਸਾਡਾ ਮਜ਼ਾਕ ਉਡਾਉਣਾ ਹੈ। ਇਸ ਸੰਘਰਸ਼ ਦੇ ਲਈ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਸਿਹਤ ਡਾਊਨ ਹੋਣ ਦੇ ਕਾਰਨ ਮੈਂ ਸਾਰੇ ਫੈਸਲੇ ਹੁਣ ਨਹੀਂ ਕਰ ਸਕਦਾ। ਉਹ ਪੰਜ ਮੈਂਬਰੀ ਕਮੇਟੀ ਹੀ ਇਸ ਸੰਘਰਸ਼ ਨੂੰ ਅੱਗੇ ਲੈ ਕੇ ਜਾਏਗੀ। ਮੈਂ ਪੰਥ ਦੀਆਂ ਜਿੰਨੀਆਂ ਵੀ ਸਿਰਮੌਰ ਜਥੇਬੰਦੀਆਂ ਨੇ, ਜਿਨ੍ਹਾਂ ਵਿੱਚ ਮਾਨ ਦਲ, ਪੰਚ ਪ੍ਰਧਾਨੀ, ਦਲ ਖਾਲਸਾ, ਸਿੱਖ ਸਟੂਡੈਂਟ ਫੈਡਰੇਸ਼ਨ, ਦਮਦਮੀ ਟਕਸਾਲ, ਇਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਪੰਜ ਮੈਂਬਰੀ ਕਮੇਟੀ ਨੂੰ ਗਾਈਡ ਕਰੋ, ਉਹਨਾਂ ਦਾ ਸਾਥ ਦਿਓ, ਤਾਂ ਜੋ ਆਪਾਂ 30 ਸਾਲ ਪੁਰਾਣੇ ਜ਼ਖਮ ਨੂੰ ਭਰ ਸਕੀਏ। ਉੱਥੇ ਨਾਲ ਨਾਲ ਮੈਂ ਉਹਨਾਂ ਵੀਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ, ਉਹਨਾਂ ਭੈਣਾਂ ਭਰਾਵਾਂ ਨੂੰ ਵੀ ਅਪੀਲ ਕਰਦਾ ਹਾਂ ਜਿਨ੍ਹਾਂ ਨੇ ਇਸ ਸੰਤਾਪ ਨੂੰ ਭੋਗਿਆ ਆ ਅਤੇ ਇਸ ਮੁੱਦੇ 'ਤੇ ਸੰਘਰਸ਼ ਲੜਿਆ ਵਾ, ਜਿਨ੍ਹਾਂ ਵਿੱਚ ਕਿ ਸਰਦਾਰ HS Phoolka ਜੀ ਨੇ, ਗੁਰਚਰਨ ਸਿੰਘ ਬੱਬਰ ਜੀ ਨੇ, ਕਰਨੈਲ ਸਿੰਘ ਪੀਰ ਮੁਹੰਮਦ ਜੀ ਨੇ, ਜਰਨੈਲ ਸਿੰਘ ਜੀ ਨੇ ਅਤੇ ਜਿਵੇਂ ਬੀਬੀ ਜਗਦੀਸ਼ ਕੌਰ ਜੀ ਨੇ, ਭੈਣ ਨਿਰਪ੍ਰੀਤ ਕੌਰ ਜੀ ਨੇ, ਵੱਡੇ ਵੀਰ ਜੰਗਸ਼ੇਰ ਸਿੰਘ ਜੀ ਨੇ, ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਨਾਲ ਸਾਡੇ ਆਓ ਅਤੇ ਪੰਚ ਪ੍ਰਧਾਨ ਜਿਹੜੀ ਆਪਣੀ ਪੰਜ ਮੈਂਬਰੀ ਕਮੇਟੀ ਆ ਇਹਦਾ ਸਾਥ ਦਿਓ, ਤਾਂ ਜੋ ਆਪਾਂ ਇਕੱਠੇ ਹੋ ਕੇ ਲੜੀਏ, ਇਕੱਲੇ ਇਕੱਲੇ ਲੜਨ ਨਾਲੋਂ ਇਕੱਠੇ ਹੋ ਕੇ ਲੜੀਏ ਤਾਂ ਆਪਾਂ ਇੱਕ ਮੁਕਾਮ 'ਤੇ ਪਹੁੰਚ ਸਕੀਏ, ਇਸ ਲੜਾਈ ਨੂੰ ਫਤਿਹ ਕਰ ਸਕੀਏ।
ਵਿਕਰਮ ਸਿੰਘ ਉਹੀ ਨੌਜਵਾਨ ਹੈ ਜਿਸ ਨੇ 15 ਅਗਸਤ ਨੂੰ ਖੰਨਾ ਨੇੜੇ ਈਸੜੂ ਵਿਖੇ ਮੁੱਖ ਮੰਤਰੀ Parkash Singh Badal ਵੱਲ ਜੁੱਤੀ ਸੁੱਟੀ ਸੀ। ਹਾਲਾਂਕਿ ਇਸ ਤੋਂ ਬਾਅਦ ਵਿਕਰਮ ਨੂੰ ਪੁਲਿਸ ਦੇ ਤਸ਼ੱਦਦ ਦਾ ਸ਼ਿਕਾਰ ਵੀ ਹੋਣਾ ਪਿਆ ਅਤੇ ਜੇਲ੍ਹ ਵੀ ਕੱਟਣੀ ਪਈ, ਪਰ ਇਸ ਤੋਂ ਬਾਅਦ ਵਿਕਰਮ ਨੇ ਅੰਮ੍ਰਿਤ ਛਕ ਲਿਆ ਅਤੇ ਸਿੰਘ ਸਜ ਗਿਆ, ਜਿਸ ਤੋਂ ਬਾਅਦ ਉਸ ਵੱਲੋਂ ਦਿੱਲੀ ਦੇ ਜੰਤਰ ਮੰਤਰ ਉੱਤੇ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਪਰ ਇਸ ਭੁੱਖ ਹੜਤਾਲ ਨੂੰ ਭਾਵੇਂ 55 ਦਿਨ ਬੀਤ ਗਏ ਨੇ, ਪਰ ਇਸ ਦੇ ਬਾਅਦ ਵੀ ਨਾ ਤਾਂ ਪੰਜਾਬ ਸਰਕਾਰ ਅਤੇ ਨਾ ਹੀ ਕਿਸੇ ਹੋਰ ਸੰਸਥਾ ਵੱਲੋਂ ਉਹਨਾਂ ਵੱਲ ਧਿਆਨ ਦਿੱਤਾ ਗਿਆ। ਹੁਣ ਵਿਕਰਮ ਸਿੰਘ ਦੀ ਸਿਹਤ ਲਗਾਤਾਰ ਵਿਗੜਦੀ ਜਾ ਰਹੀ ਹੈ, ਹਾਲਾਂਕਿ ਉਸ ਦੇ ਹੌਸਲੇ ਪੂਰੇ ਬੁਲੰਦ ਨੇ।
ਲੋਕਾਂ ਕੋਲੋਂ ਸੁਣਨ 'ਚ ਆ ਰਿਹਾ ਹੈ ਕਿ ਵਿਕਰਮ ਸਿੰਘ ਨੇ ਭੁੱਖ ਹੜਤਾਲ ਤੋੜਤੀ।
ਇਹ ਬਿਲਕੁਲ ਗਲਤ ਗੱਲ ਆ। ਅੱਜ ਵੀ ਮੈਂ ਦਿੱਲੀ ਜੰਤਰ ਮੰਤਰ ਦੇ ਉੱਪਰ ਮੋਰਚੇ ਤੇ ਡਟਿਆ ਹੋਇਆ ਵਾਂ। ਬੇਸ਼ੱਕ ਪੁਲਿਸ ਸਾਡਾ ਮੋਰਚਾ ਤੋੜਨ ਦੀ ਤਿਆਰੀ ਵਿੱਚ ਹੈ। ਸਿਹਤ ਪੱਖੋਂ ਜ਼ਰੂਰ ਕਮਜ਼ੋਰ ਹਾਂ, ਹੌਸਲੇ ਹਲੇ ਵੀ ਚੜ੍ਹਦੀ ਕਲਾ 'ਚ ਨੇ।
ਦੇਖਣਾ ਹੋਵੇਗਾ ਕਿ ਵਿਕਰਮ ਸਿੰਘ ਨੂੰ ਹੋਰ ਕਿੰਨਾ ਸਹਿਯੋਗ ਮਿਲ ਪਾਉਂਦਾ ਹੈ। Bureau report, channel Satrang.